ਮਾਲ ਕਲਾਂ, ਪਿੰਡ ਮਾਲ ਕਲਾਂ ਮੋਗੇ ਜ਼ਿਲ੍ਹੇ ਵਿੱਚ ਹੈ। ਸਰਦਾਰ ਬਲਵਿੰਦਰ ਸਿੰਘ ਉਸ ਵੀਰ ਦਾ ਨਾਂ ਸੀ। ਪਿਛਲੇ ਸਾਲ ਉਹਦੀ ਡੈਥ ਹੋ ਗਈ। ਉਹਦੇ ਭੋਗ ਤੇ ਸਾਨੂੰ ਜਾਣ ਦਾ ਮੌਕਾ ਮਿਲਿਆ। ਜਿੱਦਣ ਮੈਂ ਉਹਦੇ ਭੋਗ ਤੇ ਗਿਆ ਨਾ, ਮੈਨੂੰ ਜਾਣ ਦਾ ਮੌਕਾ ਮਿਲਿਆ। ਮੈਂ ਜਿਹੜੀ ਗੱਲ ਦੱਸਣਾ ਚਾਹੁੰਦਾ, ਉਹਦੇ ਭਰਾਵਾਂ ਨੂੰ ਵੀ ਨਹੀਂ ਸੀ ਪਤਾ ਵੀ ਸਾਡੇ ਭਰਾ 'ਚ ਇੰਨੇ ਗੁਣ ਵਾ। ਉਹ ਵਿਅਕਤੀ ਇਦਾਂ ਥਾ ਜਿਵੇਂ ਟਾਹਲੀ ਵੇਚਦਾ ਸੀ ਨਾ, ਕਿਸਾਨ ਸੀ, ਤੇ ਐ ਲੋਈ ਜਿਹੀ ਲੈ ਕੇ ਝੁੰਬ ਜਿਹਾ ਮਾਰ ਕੇ ਜਿਹਦੀ ਮਦਦ ਕਰਦਾ ਸੀ, ਪਿੰਡ ਨੂੰ ਪਤਾ ਵੀ ਨਹੀਂ ਸੀ ਉਹਨੇ ਕਿਹਦੀ ਕਿਹਦੀ ਹੈਲਪ ਕੀਤੀ ਸੀ। ਉਹਦੇ ਬਾਰੇ ਜਿਹੜੀ ਖੂਬੀ ਸੁਣੀ, ਮੈਂ ਕਿਹਾ ਵਾਹ ਬਈ ਵਾਹ। ਤੇ ਉਹ ਇਹੋ ਜਿਹਾ ਬੰਦਾ ਸੀ, ਜਿੱਦਣ ਉਹਦਾ ਸਸਕਾਰ ਸੀ, ਪਿੰਡ ਚੋਂ ਕੋਈ ਬੰਦਾ ਨਹੀਂ ਸੀ ਰਿਹਾ ਜਿਹੜਾ ਉਹਦੀਆਂ ਅਰਥੀ ਦੇ ਪਿੱਛੇ ਨਾ ਗਿਆ ਹੋਵੇ। ਤੇ ਬੰਦਾ ਵੇਖਣ ਨੂੰ ਬਿਲਕੁਲ ਸਿੰਪਲ। ਉਹ ਕਹਿੰਦੇ ਜੇ ਟਾਹਲੀ ਵੀ ਵੇਚਦਾ ਸੀ ਨਾ, ਸੱਤ ਹਜ਼ਾਰ ਦੀ ਟਾਹਲੀ ਵਿਕੀ ਹੈ, ਉਹਦੇ ਚੋਂ ਸੱਤ ਸੌ ਰੁਪਈਆ ਕੱਢ ਕੇ ਪਾਸੇ ਰੱਖ ਦਿੰਦਾ ਸੀ। ਜੇ ਉਹਨੇ ਕੋਈ ਚੀਜ਼ ਵੇਚੀ ਹੈ, ਉਹਨੂੰ ਕਹਿਣਾ ਵੀ ਇਹਦੇ ਚੋਂ ਇੰਨਾ ਹਿੱਸਾ ਮੇਰੇ ਗੁਰੂ ਦਾ, ਉਹ ਮੈਂ ਜਿੱਥੇ ਮਰਜ਼ੀ ਲਾਵਾਂ, ਕਿਸੇ ਦੇ ਬੱਚੇ ਦੀ ਫੀਸ ਤਾਰ ਦਿਆਂ, ਕਿਸੇ ਹਸਪੀਟਲ 'ਚ ਕਿਸੇ ਮਰੀਜ਼ ਦਾ ਬਿੱਲ ਦੇ ਆਵਾਂ, ਇਦਾਂ ਦੇ ਕਾਰਜ ਕਰਦਾ ਸੀ। ਤੇ ਯਾਦ ਰੱਖਿਓ ਪਿਆਰਿਓ, ਜਿਉਂਦੇ ਉਹ ਲੋਕ ਰਹਿੰਦੇ ਨੇ ਜਿਹੜੇ ਸਮਾਜ ਵਾਸਤੇ ਜ਼ਿੰਦਗੀ ਜਿਉਂਦੇ ਨੇ। ਆਪਣੇ ਧੀਆਂ ਪੁੱਤਾਂ ਬੱਚਿਆਂ ਦੇ ਮੂੰਹ ਤਾਂ ਚਿੜੀਆਂ, ਪਸ਼ੂ ਪੰਛੀ, ਤੁਸੀਂ ਹਰ ਇੱਕ ਵੇਖੋ, ਚਿੜੀਆਂ ਵੀ ਤੀਲੇ ਇਕੱਠੇ ਕਰ ਕਰਕੇ ਆਪਣੇ ਬੱਚਿਆਂ ਦਾ ਆਲ੍ਹਣਾ ਬਣਾਉਣਾ ਸ਼ੁਰੂ ਕਰ ਦਿੰਦੀਆਂ ਨੇ। ਪਰ ਅਸੀਂ ਉਸ ਗੁਰੂ ਦੇ ਵਾਰਸ ਵਾਂ, ਉਸ ਗੁਰੂ ਦੇ ਪੁੱਤਰ ਧੀਆਂ ਵਾਂ ਕਿ ਸਾਡੀ ਡਿਊਟੀ ਬੜੀ ਵੱਡੀ ਆ ਕਿ ਅਸੀਂ ਸਮਾਜ ਵਿੱਚ ਆਪਣੇ ਬੱਚਿਆਂ ਦੇ ਅੰਦਰ ਇਹ ਗੱਲ ਪਾਈਏ ਕਿ ਸਾਡੇ ਬੱਚਿਆਂ ਦੀ ਕਮਾਈ ਠੀਕ ਹੋਵੇ, ਉਹ ਜੌਬਾਂ ਕਰਨ, ਉਹ ਬਿਜ਼ਨਸ ਕਰਨ, ਪਰ ਆਪਣੀ ਕਮਾਈ ਚੋਂ ਦਸਵੰਧ ਕੱਢ ਕੇ ਪਾਸੇ ਰੱਖੀ ਜਾਣ। ਅੱਛਾ, ਫਿਰ ਜਿਹੜਾ ਦਸਵੰਧ ਹੈ, ਇਹ ਸਵਾਦ ਬੜਾ ਆਉਂਦਾ। ਜਦੋਂ ਤੁਸੀਂ ਦਸਵੰਧ ਕੱਢ ਕੇ ਪਾਸੇ ਰੱਖਿਆ ਹੋਊਗਾ ਨਾ, ਜਦੋਂ ਤੁਹਾਨੂੰ ਕੋਈ ਲੋੜਵੰਦ ਆ ਗਿਆ ਤਾਂ ਤੁਹਾਨੂੰ ਪਤਾ ਤੁਹਾਡੇ ਕੋਲ ਪਾਸੇ ਪਿਆ, ਤੁਹਾਨੂੰ ਦੇਣ ਲੱਗਿਆ ਮਾਸਾ ਵੀ ਝਿਜਕ ਨਹੀਂ ਹੋਣੀ। ਪਰ ਜੇ ਕੱਢਿਆ ਨਾ ਨਾ ਹੋਏਗਾ, ਤੁਹਾਡੇ ਦਰਵਾਜ਼ੇ ਤੇ ਕੋਈ ਆ ਗਿਆ, ਤੁਹਾਡੀ ਜੇਬ 'ਚ ਉਸ ਦਾ ਪੱਚੀ ਹਜ਼ਾਰ ਰੁਪਇਆ ਹੋਵੇ, ਉਹ ਪੰਜ ਸੌ ਮੰਗਣ ਆਇਆ, ਤੁਹਾਨੂੰ ਪੰਜ ਸੌ ਦੇਣਾ ਔਖਾ ਲੱਗਣਾ ਹੈ। ਪਰ ਜੇ ਲਾਗੇ ਦਸਵੰਧ ਤੁਹਾਡੇ ਕੋਲ ਵੀਹ ਪੱਚੀ ਹਜ਼ਾਰ ਕੱਢਿਆ ਪਾਸੇ ਪਿਆ ਵਾ, ਤੁਸੀਂ ਇੱਕ ਮਿੰਟ ਲਾਉਣਾ, ਕਹਿਣਾ ਲੈ ਭਾਈ ਇਹ ਮੇਰਾ ਥੋੜ੍ਹਾ ਤੇ ਗੁਰੂ ਦਾ, ਤੇ ਨਾ ਭਾਈ ਮੈਂ ਅਹਿਸਾਨ ਕੀਤਾ ਹੀ, ਮੈਨੂੰ ਗੁਰੂ ਨੇ ਦਿੱਤਾ, ਇੰਨੇ ਜੋਗਾ ਬਣਾਇਆ, ਮੈਂ ਤੇਰੀ ਹੈਲਪ ਕਰ ਦਿੱਤੀ, ਮੈਂ ਕੋਈ ਪਰਉਪਕਾਰ ਥੋੜ੍ਹਾ ਕੀਤਾ।